ਲੈ ਵੀ ਇਹਨਾਂ ਨੇ ਤੇ ਚੀਜ਼ਾਂ ਨੂੰ ਚੀਜ਼ਾਂ ਹੀ ਨਹੀਂ ਸਮਝਿਆ ਤੇ ਵੇਖ ਚੁੰਨੀ ਕਿਤੇ ਕਿੰਨੀਆਂ ਕਿੰਨੀਆਂ ਮਹਿੰਗੀਆਂ ਆਉਂਦੀਆਂ ਤੇ ਕੀ ਇਹਨਾਂ ਨੇ ਹਾਲ ਬਣਾਏ ਆ।
ਮੰਮੀ, ਆ ਦੋ ਸਬਜ਼ੀਆਂ ਵਾ, ਹੁਣ ਤੁਸੀਂ ਮੈਨੂੰ ਦੱਸੋ ਕਿਹੜੀ ਬਣਾਵਾਂ, ਅਰਬੀ ਬਣਾਵਾਂ ਕਿ ਕਾਲੀਆਂ ਤੋਰੀਆਂ ਬਣਾਵਾਂ?
ਕਾਲੀਆਂ ਤੋਰੀਆਂ ਬਣਾ ਲਾ, ਰਸਮਿਸੀਆਂ ਜੀਆਂ ਸਵਾਦ ਬਣਦੀਆਂ ਵਾ।
ਆਹੋ ਮੰਮੀ, ਮੈਂ ਵੀ ਇਹੋ ਸੋਚਣ ਡਈ ਸੀ, ਆਹੋ ਬਣਨੀਆਂ ਹੁਣ, ਨਾਲੇ ਮੂੰਹ ਮਾਸਾ ਗਿੱਲਾ ਹੋ ਜਾਊਗਾ। ਆ ਵੇਲੋ ਸ਼ਿਮਲਾ ਮਿਰਚਾਂ ਬਣਾਈਆਂ, ਸ਼ਿਮਲਾ ਮਿਰਚਾਂ ਘੱਟ ਤੇ ਆਲੂ ਜ਼ਿਆਦਾ ਵਾ, ਤੇ ਜੇ ਕਿਤੇ ਇਹ ਵੀ ਉਹਨੇ ਬਣਾ ਲਈਆਂ ਨਾ, ਇਹਦੇ 'ਚ ਉਹਨੇ ਆਲੂ ਹੀ ਪਾ ਛੱਡਣੇ ਆ। ਖਾ ਖਾ ਕੇ ਆਲੂ ਤੇ ਆਲੂ ਵਰਗੀ ਹੁੰਦੀ ਜਾਂਦੀ ਆ।
ਚੱਲ ਅੱਛਾ, ਚੱਲ ਪੁੱਤ, ਉਦਾਂ ਜਿੱਦਾਂ ਮਰਜ਼ੀ ਆਪਣੇ ਘਰ ਰਲ ਮਿਲ ਕੇ ਰਹੋ ਤੁਸੀਂ, ਪਰ ਇੱਕ ਦੂਜੇ ਦੇ ਖਾਣ ਤੇ ਨਾ ਕਰਿਆ ਕਰੋ ਇਦਾਂ ਵੀ ਉਹ ਆਲੂ ਵਰਗੀ ਹੋ ਗਈ ਜਾਂ ਕਿੱਦਾਂ। ਜੇ ਉਹਨੇ ਸੁਣ ਲਿਆ, ਉਹਨੇ ਤੈਨੂੰ ਕਹਿ ਦੂ, ਮੁੜ ਕੇ ਤੂੰ ਉਹਦੇ ਵਰਗੀ ਹੋ ਗਈ, ਤੁਹਾਡਾ ਫੇਰ ਇਹੋ ਹੀ ਝੰਜਟ ਟਿਕਾਣਾ ਨਹੀਂ ਮੁੱਕਣਾ।
ਮੰਮੀ, ਇਹ ਇੱਕ ਨਾਰਮਲ ਗੱਲ ਵਾ, ਇੱਕ ਦੂਜੇ ਨੂੰ ਕਹਿਣੀ ਪੈਂਦੀ ਆ। ਉਹ ਤੇ ਹਰ ਗੱਲ ਦਾ ਗੁੱਸਾ ਕਰ ਲੈਂਦੀ ਆ ਤੇ ਲੜਨ ਬਹਿ ਜਾਂਦੀ ਆ।
ਪਰ ਬਲਜੀਤ, ਜਿੱਦਾਂ ਤੁਸੀਂ ਲੜਦੀਆਂ ਨਾ ਕੁੱਕੜਾਂ ਵਾਂਗੂ, ਐਦਾਂ ਮੈਨੂੰ ਲੱਗਦਾ ਕਿਸੇ ਦੇ ਘਰ 'ਚ ਲੜਾਈ ਨਹੀਂ ਹੁੰਦੀ ਹੋਣੀ।
ਮੰਮੀ, ਲੜਾਈ ਮੈਂ ਕਰਦੀ ਆ? ਲੜਾਈ ਤੇ ਉਹ ਕਰਦੀ ਆ। ਦਿਮਾਗ ਉਹਦਾ ਕੰਮ ਨਹੀਂ ਕਰਦਾ, ਸਿੱਧੇ ਪਾਸੇ ਨਹੀਂ ਜਾਣਾ, ਪੁੱਠੇ ਪਾਸੇ ਜਾਣਾ ਵਾ।
ਉਦਾਂ ਮੈਨੂੰ ਲੱਗਦਾ ਵੀ ਘੱਟ ਕੋਈ ਵੀ ਨਹੀਂ ਗੀ, ਕੋਈ ਉੱਤੋਂ ਉੱਤੋਂ ਕਰੀ ਜਾਂਦੀ ਆ, ਕੋਈ ਵਿੱਚੇ ਵਿੱਚ ਕਰੀ ਜਾਂਦੀ ਆ, ਪਰ ਮੈਨੂੰ ਗਾੜੀ ਪਤਾ ਨਹੀਂ ਲੱਗਣ ਡਿਆ ਕਿਸੇ ਗੱਲ ਦਾ ਹਜੇ। ਜਿੱਦਣ ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਨਾ ਵੀ ਕਿਹਦਾ ਕਸੂਰ ਵਾ ਜ਼ਿਆਦਾ, ਫਿਰ ਵੇਖੀ ਕੀ ਬਣਦਾ।
ਚੰਗੀ ਤਰ੍ਹਾਂ ਤੁਹਾਨੂੰ ਕਿੱਦਣ ਪਤਾ ਲੱਗੂਗਾ? ਉਹ ਜਿੱਦਣ ਚੰਗੀ ਤਰ੍ਹਾਂ ਲੜਾਈ ਭੱਖ ਜਾਂਦੀ ਆ, ਉਦੋਂ ਮੈਂ ਵੀ ਬੋਲਣ ਲੱਗ ਪੈਂਦੀ ਤੇ ਉਦੋਂ ਤੁਹਾਨੂੰ ਲੱਗਦਾ ਖਰੇ ਮੈਂ ਹੀ ਬੋਲਦੀ ਆ।
ਨਹੀਂ, ਮੈਂ ਉਦਾਂ ਹੀ ਹੋਊ ਪਰੇ ਕਰਦੀ ਰਹਿੰਦੀ ਬਲਜੀਤ, ਚੱਲ ਕੋਈ ਨਹੀਂ, ਆਹ ਦਿਨ ਚੜ ਗਿਆ ਲੰਘ ਗਿਆ, ਆਹ ਦਿਨ ਚੜ ਗਿਆ ਲੰਘ ਗਿਆ ਵਾ।
ਚਲੋ ਠੀਕ ਆ ਮੰਮੀ, ਦਿਮਾਗ ਭਾਈ ਜਿਹਦਾ ਮਰਜ਼ੀ ਘੱਟ ਹੋਵੇ, ਕਹਿਣਾ ਤਾਂ ਤੁਸੀਂ ਮੈਨੂੰ ਹੀ ਆ।
ਇਹਨੇ ਹਰ ਇੱਕ ਗੱਲ ਆਪਣੇ ਪਾਸੇ ਕੱਢਣੀ ਹੁੰਦੀ ਆ। ਮੈਨੂੰ ਉਹ ਕੀ ਪ- ਪਰੋਸ ਪਰੋਸ ਕੇ ਘਿਓ ਖੰਡ ਦੇਣ ਡਈ ਤੇ ਤੂੰ ਨਹੀਂ ਦਿੰਦੀ ਜਿਹੜਾ। ਕੱਖ ਨਹੀਂ ਹਾਲ ਇਹਨਾਂ ਦਾ।
ਚਲ ਮਾਤਾ, ਕੀ ਬੁੜਬੁੜ ਕਰਨ ਡਈ ਹੁਣ?
ਬੁੜਬੁੜ ਕਰਦੀ ਨਹੀਂ, ਮੈਂ ਮੂੰਹ ਤੇ ਕਹਿੰਨੀ ਆ ਤੇ ਮੈਨੂੰ ਕੀ ਖੰਡ ਘਿਓ ਪਰੋਸ ਪਰੋਸ ਕੇ ਦੇਣ ਡਈਆਂ, ਜਿਹੜਾ ਮੈਂ ਕਿਸੇ ਦੀ ਕਰਨੀ ਸਾਈਡ ਤੇ ਕਿਸੇ ਦੀ ਨਹੀਂ ਲੈਣੀ ਸਾਈਡ।
ਵੰਨ ਸਵੰਨੀਆਂ ਤੇ ਸਬਜ਼ੀਆਂ ਬਣਾਉਣੀ ਆ ਤੇ ਵੰਨ ਸਵੰਨੀ ਰੋਟੀ ਪਕਾ ਕੇ ਦਿੰਨੀ ਆ, ਤੇ ਹੋਰ ਕੀ ਕੋਈ ਘਿਓ ਸ਼ੱਕਰ ਚਾਹੀਦਾ?
ਨਹੀਂ, ਤੂੰ ਆਨੇ ਉਹਦੀ ਸਾਈਡ ਲੈਣੀ, ਉਹ ਮੈਨੂੰ ਕਹਿੰਦੀ ਮਾੜਾ, ਉਹਨੂੰ ਨਹੀਂ ਕਹਿੰਦੀ। ਆਹ ਗੱਲ ਦਾ ਜਵਾਬ ਦਿੱਤਾ ਮੈਂ।
ਮਾਤਾ, ਲੈਨੀ ਆ ਤੂੰ ਸਾਈਡ।
ਚੱਲ ਚੰਗਾ ਭੈਣਾ ਆਵੇ।
ਉਹਦਾ ਦਿਮਾਗ ਘੱਟ ਵਾ ਨਾ, ਪਰ ਕਦੀ ਮਿਥਿਆ ਤੂੰ ਕਿ ਉਹਦਾ ਦਿਮਾਗ ਘੱਟ ਵਾ?
ਪਰ ਵਾਹਿਗੁਰੂ ਆ ਕੇ ਧਰਿਆ ਕਰੋ, ਵਾਹਿਗੁਰੂ ਆ ਕੇ ਧਰਿਆ ਕਰੋ, ਵਾਹਿਗੁਰੂ ਆ ਕੇ ਖਾਇਆ ਕਰੀਏ, ਫੇਰ ਬਰਕਤ ਪੈਂਦੀ ਆ। ਹਜੇ ਸਬਜ਼ੀ ਮਗਰੋਂ ਫੜੀ ਤੇ ਰੌਲਾ ਪਹਿਲਾਂ ਪਾਤਾ, ਨਾਲੇ ਆਪ ਕਰੀ ਜਾਨੀ, ਨਾਲੇ ਮੇਰੇ ਮੂੰਹ ਕਵਾਈ ਜਾਨੀ ਆ। ਹੱਦ ਹੀ ਹੋ ਗਈ ਤੁਹਾਡੇ ਵਾਲੀ। ਇਹਦੇ ਨਾਲ ਤੇ ਮੈਨੂੰ ਫੜਾਓ ਹਾਂ, ਤੁਸੀਂ ਬਹੁ ਹਾਂ ਮੰਜੀਆਂ ਤੇ, ਤੇ ਮੈਂ ਇਕੱਲੀ ਕੰਮ ਕਰਕੇ ਤੁਹਾਨੂੰ ਫੜਾਵਾਂ।
ਆਹੋ, ਤੇ ਮੁੜ ਕੇ ਆਂਢ ਗੁਆਂਢ ਆ ਗਿਆ ਤੇ ਉਹਨਾਂ ਕੋਲ ਗੱਲਾਂ ਕਰਾਈਏ ਤੇ ਸੱਸ ਨੂੰ ਬਣਾਉਣ ਡਾਇਆ ਤੇ ਆਪ ਦੋਵੇਂ ਦੋਵੇਂ ਬੁਰਸ਼ੀਆਂ ਬੁਰਸ਼ੀਆਂ ਜਿੱਡੀਆਂ, ਇੱਕ ਮੋਟੀ ਤੇ ਇੱਕ ਲੰਮੀ।
ਏਦਾਂ ਲੋਕੀ ਫਿਰ ਕਹਿੰਦੇ ਹੁੰਦੇ, ਵੇਖ ਕੇ ਜੋ ਵੇਖਣਾ ਉਹ ਹੀ ਕਹਿਣਾ, ਜਦੋਂ ਕਿਸੇ ਪਾਸੇ ਲੱਗਣ ਨਾ ਦਊਗੀਆਂ ਮੈਨੂੰ। ਇੱਥੇ ਖਲੋਤੀ ਆਕੜ ਕੇ, ਇੱਧਰ ਆ ਕੰਮ ਕਰ ਲੈ ਕੋਈ।
ਦੱਸ।
ਕੀ ਆ?
ਚਾਹਣਾ ਨਾ ਫ੍ਰੀ ਆ।
ਕੱਖ ਨੀ ਹਾਲ। ਹੱਸੀਏ ਕਿ ਰੋਈਏ ਹੁਣ ਇਹਦੀਆਂ ਗੱਲਾਂ ਨੂੰ?
ਹੱਥੀ ਦਾ ਹੁੰਦਾ ਵਾ, ਹੱਸ ਹੱਸ ਕੇ ਰਹੀਏ ਤੇ ਜ਼ਿੰਦਗੀ ਹੁੰਦੀ ਆ, ਫਿਰ ਮੋਟੇ ਵੀ ਹੋ ਜਾਈਦਾ ਵਾ। ਨਹੀਂ ਤੇ ਜੇ ਨਾ ਨਾ ਹੱਥੀਏ ਤੇ ਫਿਰ ਸੜ ਸੁੱਕ ਕੇ ਤੇ ਦੰਦੇ ਵਰਗੇ ਹੋ ਜਾਈਦਾ ਏਦਾਂ ਦਾ ਤੱਤ।
ਹੂੰ
ਹੂੰ।
ਆ ਵੇਖ ਲਾ ਅਕਲ।
ਅਕਲਾਂ ਬਾਝੋਂ ਖੂਹ ਖਾਲੀ। ਦਿੱਤਾ ਕੀ ਆ ਪਤਾ ਮੰਮੀ ਤੈਨੂੰ?
ਕੀ ਆਂਦੀ ਆ ਇਹ?
ਚਾਹ ਨਾ ਪੱਦ ਫਰੀ ਆ।
ਫਿੱਟੇ ਮੂੰਹ ਤੇਰਾ।
ਹਾਏ, ਦੇ ਜਿੱਦਾਂ ਨਾਂ ਲੈਂਦੀ ਆ।
ਬਲਜੀਤ,
ਤੂੰ ਨਾਂ ਨਹੀਂ ਲਿਆ, ਤੂੰ ਕਰਕੇ ਵਿਖਾਤਾ।
ਤੇਰਾ ਕਸੂਰ ਸਾਰਾ ਵਾ। ਜਦੋਂ ਤੈਨੂੰ ਪਤਾ ਹੀ ਸਾਡੇ ਘਰ ਦਾ ਸਿਸਟਮ ਏਦਾਂ ਦਾ ਵਾ, ਫਿਰ ਤੂੰ ਇਹੋ ਜਿਹੀ ਲਿਆਉਣੀ ਸੀ ਥੱਥੀ ਬਲੱਥੀ ਜੀ।
ਸਹੀ ਗੱਲ ਵਾ, ਇਹਨੇ ਤੇ ਮੈਨੂੰ ਲਿਆ ਤੇ ਨਾ ਮੈਨੂੰ ਤੇ ਫਸਾ ਹੀ ਦਿੱਤਾ। ਇਹਨੂੰ ਤੇ ਦੇਖੀ ਸਹੀ, ਤੁੱਤਰੇ ਵੀ ਪੈਣੇ ਤੇ ਤੀਰੇ ਵੀ ਪੈਣੇ।
ਹਾਏ ਹਾਏ, ਇਹ ਕੀ ਆਂਦੀ ਆ?
ਹੂੰ।
ਤੁਤਰੇ ਉਹ ਕੀ ਹੁੰਦੇ ਆ?
ਤੂੰ
ਜਦੋਂ ਪਹਿਨਦੇ ਨਾ ਤੇ ਉਦੋਂ ਪਤਾ ਲੱਗਣਾ ਵਾ, ਓਦਾਂ ਨਹੀਂ ਪਤਾ ਲੱਗਦਾ ਹੁੰਦਾ ਤੈਨੂੰ।
ਮੰਮੀ ਹਰ ਗੱਲ ਦੇ ਮਗਰੋਂ ਇਹੋ ਗੱਲ ਕਹਿੰਦੀ ਆ, ਕੁਰਕੁਰੇ ਵੀ ਪੈਣੇ ਤੇ ਕੀੜੇ ਵੀ ਪੈਣੇ।
ਕੁਰਕੁਰੇ ਕੀ ਹੁੰਦੇ ਆ?
ਕੀ ਪਤਾ ਇਹਨੂੰ ਪਤਾ ਹੋਵੇ।
ਇਹ ਨਹੀਂ ਪਤਾ ਲੱਗਣਾ, ਇਹ ਜਿਹਦਾ ਦਿਮਾਗ ਜ਼ਿਆਦਾ ਹੁੰਦਾ ਨਾ ਪਤਾ ਉਹਨੂੰ ਲੱਗਦਾ ਹੁੰਦਾ। ਜਿਨ੍ਹਾਂ ਦੇ ਹੈ ਹੀ ਨਹੀਂ ਤੂੰ ਹੀ ਆ ਤੇ ਉਹਨਾਂ ਨੂੰ ਕਿੱਥੋਂ ਪਤਾ ਲੱਗਣਾ। ਰੋਜ਼ ਤੇ ਕਹਿੰਦੀ ਰਹਿੰਦੀ ਅਤਲਾ ਬਾਦੂ ਤੂੰ ਥਾਲੀ, ਤੇ ਜਿਹਦਾ ਹੈ ਹੀ ਨਹੀਂ ਦਿਮਾਗ ਹੀ ਹੈ ਨਹੀਂ ਤੇ ਉਹਨਾਂ ਨੂੰ ਪਤਾ ਕਿੱਥੋਂ ਲੱਗ ਜਾਣਾ। ਆਹ ਦੀ ਆ।
ਹਾਏ,
ਇਹ ਕਾਲੀਆਂ ਤੋਰੀਆਂ ਬਣਾਉਣ ਲੱਗੀ ਆ।
ਉਹ ਤੇ ਮੈਨੂੰ ਵੀ ਪਤਾ ਵਾ, ਇਹਨਾਂ ਵੀ ਪਤਾ ਵੱਲਾਂ ਨੂੰ ਲੱਦਦੀਆਂ ਵਾ।
ਆਹੋ।
ਤੇ ਮੈਂ ਤਾਂ ਨਹੀਂ ਇਹ ਥਾਣੀਆਂ।
ਹੁਣ ਅੱਧੀਆਂ ਛਿੱਲੀਆਂ ਗਈਆਂ ਤੇ ਹੁਣ ਤੂੰ ਖਾਣੀਆਂ ਨੀ, ਤੇਰਾ ਸੰਗ ਮਿਲਿਆ ਤੇਰਾ, ਤੂੰ ਖਾਣੀਆਂ ਨਹੀਂ ਆ।
ਖਾ ਲੋ ਤੋਰੀਆਂ।
ਹਾਏ, ਕਿੰਨੀਆਂ ਮਹਿੰਗੇ ਭਾਅ ਦੀ ਸਬਜ਼ੀ ਅਜੇ ਤੇ ਪਹਿਲਾਂ ਮੈਂ ਇਹੋ ਤੈਨੂੰ ਕਹਿੰਨੀ ਸੀ ਵੀ ਵਾਹਿਗੁਰੂ ਆ ਕੇ ਸਬਜ਼ੀ ਚੀਰਿਆ ਕਰੋ।
ਅੱਬ ਲੱਛਣ ਪਹਿਲਾਂ ਲਾਤਾ ਈ ਮੈਨੂੰ।
ਨਹੀਂ ਭੈਣਾ, ਕਿੱਥੇ ਪੈ ਕੇ ਮਰ ਜੀਏ ਅਸੀਂ ਅਸੀਂ ਸਾਡੀ ਤੇ ਜ਼ਿੰਦਗੀ ਬਰਬਾਦ ਕਰ ਦਿੱਤੀ ਓਦਾਂ ਮੈਂ ਨਹੀਂ।
ਕਦੋਂ ਮਰਨਾ ਵਾ ਮੈਂ ਸੂਟ ਵੀ ਸਵਾਉਣਾ ਵਾ ਫਿਰ।
ਲੈ ਲਾ, ਸੁਣ ਲੈ ਮੰਮੀ, ਆ ਤੇਰੇ ਭੋਗ ਦੇ ਸੂਟ ਦੀਆਂ ਤੇ
ਦੀਦੀ ਤੇਰੇ ਰੰਗ ਦਾ ਸਵਾਉਣਾ ਹੀ ਆ ਤੂੰ।
ਜਾ ਨੀ ਪੈਣਾ ਤੇਰੇ ਗਾੜੀ ਹੱਥ ਜੋੜੇ, ਮੈਨੂੰ ਨਾ ਗਾਲਾਂ ਫੜਾ ਦੀ, ਕੋਈ ਸਿੱਧੀ ਗੱਲ ਵੀ ਕਰ ਲਿਆ ਕਰ।
ਜਦੋਂ ਰੋਜ਼ ਹੀ ਇਹਨੂੰ ਤਾ ਤਰਿਆ ਰਹਿੰਦਾ ਵਾ ਤੇ ਫਿਰ ਮਰ ਜੇ ਇੱਕ ਦਿਨ ਤੇ ਫਿਰ ਸੂਤ ਸਵਾਉਣੇ ਨਹੀਂ ਆ, ਹੋਣੇ ਨਹੀਂ ਆ। ਤਿੰਨੇ ਲੋਕਾਂ ਨੇ ਆਉਣਾ ਵਾ, ਬਹਿ ਬਹਿ ਤੇ ਹੀ ਲਾਉਣਾ ਵਾ। ਦੇਖ ਲਈ ਫਿਰ ਸਾਨੂੰ ਤਿੰਨੇ ਦਿਨ ਥੱਲੇ ਬਹਿਣਾ ਪੈਣਾ, ਫਿਰ ਅਸੀਂ ਮੰਜੇ ਤੇ ਵੀ ਨਹੀਂ ਬਹਿਣ ਦੇਣਾ ਲੋਕਾਂ ਨੇ ਤਾਂ ਨਾ ਹਿਰਥ ਤਾਨਾ ਤੇ ਥੱਲੇ ਬਹਿ ਦੋ ਆ ਤੇ।
ਤੂੰ ਪਲੰਗ ਤੇ ਚੜ ਜਿਆ ਕਰੀ ਕਿ ਤੂੰ ਚਾਤਰ ਜੂਆਂ ਜਿਆਦੀ ਸਾਡੇ ਘਰ ਆ ਗਈ। ਤੂੰ ਸਾਨੂੰ ਮਰਿਆ ਭਾਲਦੀ ਆ। ਦੇ ਦੇ ਸਾਨੂੰ ਜ਼ਹਿਰ ਦੀ ਗੋਲੀ ਤੇ ਨਿਬੇੜ ਕੰਮ ਜੇ ਕੀਤਾ ਸੀ ਕਦੋਂ ਮਰਨਾ ਓਦਾਂ। ਤੂੰ ਤੇ ਆਨੀ ਅੱਜ ਹੀ ਮਰ ਜਾਣ ਤੇ ਅੱਜ ਹੀ ਸਾਡੇ ਚਾਅ ਪੂਰੇ ਹੋ ਜਾਣ ਸਾਰੇ।
ਹੈਂ ਹੈਂ ਦੁੱਥਾ ਹੀ ਤਰ ਗਈ ਆ। ਤੇ ਮੈਂ ਮੈਂ ਕਿਹੜਾ ਤੈਨੂੰ ਜ਼ਹਿਰ ਦੇਤੀ ਆ ਤੇ ਮਾਰਤਾ ਵਾ, ਮੈਂ ਤੇ ਦਾਲੀ ਦਿੱਤੀ।
ਲੈ ਭੈਣਾ ਆਂਦੀ ਗੁੱਸਾ ਕਰ ਗਈ।
ਮਾਰਨਾ ਤੂੰ ਵੀ ਮਾਰਨਾ, ਮੈਂ ਵੀ ਮਾਰਨਾ ਤੇ ਇਹਨੇ ਵੀ ਮਾਰ ਦੇਣਾ।
ਠੀਕ ਵਾ, ਆਪਣੀ ਭਰਜਾਈ ਨੂੰ ਆਖੀ ਹਾਂ ਤੇਰੀ ਮਾਂ ਨੂੰ ਏਦਾਂ ਆਖੇ ਤੇ ਤੈਨੂੰ ਭਲਾ ਵੇਖੂ ਸੇਕ ਲੱਗਦਾ ਕਿ ਨਹੀਂ ਲੱਗਦਾ।
ਹੂੰ। ਤੇ ਮੈਂ ਭਰਜਾਈ ਨੂੰ ਤੁੱਤੂੰਗੀ ਨਾ ਤਵੇ ਸਹੀ ਉਹ।
ਮੰਮੀ ਗੁੱਸਾ ਨਾ ਕਰ, ਇਹਦਾ ਦਿਮਾਗ ਇੰਨਾ ਕੀ ਕੰਮ ਕਰਦਾ।
ਹਾਏ ਬਲਜੀਤ, ਮੈਂ ਤੇ ਨਾ ਜੀ ਕਰਦਾ ਮਾਰ ਕੇ ਸਿਰ 'ਚ ਕੁਛ ਮਰ ਜਾ, ਸਿਆਪਾ ਤੇਰਾ ਹੋ ਜਾਣੀ। ਕਿੱਥੋਂ ਲੈਣ ਦੀ ਆਏ ਭਲਾ, ਕਿੱਥੋਂ ਮੈਨੂੰ ਦੁਖੀ ਕਰਕੇ ਰੱਖਿਆ। ਬਾਹਰ ਕੰਮ ਕਰਦਾ ਫਿਰਦਾ, ਉਹਨੂੰ ਕਿਸੇ ਗੱਲ ਦਾ ਪਤਾ ਨਹੀਂ। ਮੇਰਾ ਤੁਸੀਂ ਲਹੂ ਪੀ ਲਿਆ ਵਾ ਰਲ ਮਿਲ ਕੇ।
ਮੰਮੀ, ਮੈਂ ਵੀ ਤੁਹਾਨੂੰ ਕਿੰਨੀ ਵਾਰੀ ਕਿਹਾ ਅੱਡ ਕਰ ਦੋ, ਅੱਡ ਕਰ ਦੋ, ਤੁਸੀਂ ਵੀ ਕਿਹੜਾ ਅੱਡ ਕਰਦੇ ਆ?
ਨਹੀਂ, ਮੈਂ ਤੁਹਾਨੂੰ ਕਿਤੇ ਮਿੰਟ ਨਾ ਲਾਵਾਂ ਅੱਡ ਕਰਨ ਲੱਗਿਆ। ਉਹ ਨਹੀਂ ਮੇਰੀ ਵਾਹ ਪੇਸ਼ ਜਾਣ ਦਿੰਦਾ ਬਾਹਰ ਵਹੀ ਜਿਹੜਾ ਤੁਰਿਆ ਫਿਰਦਾ ਵਾ, ਉਹ ਆਂਦਾ ਆਪਣੇ ਜੀਂਦੇ ਜੀ ਮੈਂ ਅੱਡ ਨਹੀਂ ਕਰਨਾ। ਨਾਲੇ ਤੂੰ ਮੈਨੂੰ ਇਹ ਦੱਸ ਪਹਿਲਾਂ ਕੀ ਕੀਤਾ ਏ, ਕਿੱਥੋਂ ਲੈਣ ਦੀ ਇਦਾਂ ਦੀ? ਮੇਰੇ ਪੁੱਤ ਦੀ ਜ਼ਿੰਦਗੀ ਬਰਬਾਦ ਕਰਕੇ ਰਾਤੀ, ਹੀਰੇ ਵਰਗਾ ਮੇਰਾ ਪੁੱਤ ਕੜਛ ਕਵਾੜ ਕਿਤੇ।
ਮੰਮੀ, ਹੀਰੇ ਵਰਗਾ ਪੁੱਤ ਤੇ ਤੇਰਾ ਹੈਗਾ ਆ। ਜਿੱਦਣ ਇਹਨੂੰ ਮੈਂ ਵੇਖਿਆ ਸੀ ਨਾ, ਗੂੰਗੀ ਹੀ ਗੂੰਗੀ ਆ, ਵਿਆਹ ਤੋਂ ਬਾਅਦ ਵੀ ਕਈ ਚਿਰ ਨਹੀਂ ਕੋਈ ਹੈਗੀ। ਤੇ ਮੈਂ ਕਿਹਾ ਚੰਗੀ ਬੜੀ ਆ, ਬੋਲ ਤੇ ਤੂੰ ਵੀ ਬਥੇਰਾ ਲੈਣੀ ਹੁੰਨੀ ਹਾਂ ਉਦੋਂ, ਤੇ ਤਾਂ ਕਰਕੇ ਮੈਂ ਆਪਣਾ ਗੂੰਗੀ ਵੇਖ ਕੇ ਲਿਆਂਦੀ ਸੀ। ਇੰਨਾ ਕੀ ਪਤਾ ਸੀ ਇਹਨੇ ਇੰਨਾ ਬੋਲਿਆ ਕਰਨਾ ਵਾ।
ਤੂੰ ਮੇਰੇ ਕੋਲ ਬਦਲਾ ਲੈਣ ਡਈ ਹਾਂ? ਤੇਰੀ ਕੀ ਲੱਗਦੀ ਸੀ ਇਹ? ਤੈਨੂੰ ਸਾਰਾ ਪਤਾ ਸੀ ਗੂੰਗੀ ਥੱਥੀ ਬੱਲੀ ਆ, ਤੇ ਤੂੰ ਕਿਉਂ ਸਾਕ ਕਰਾਇਆ ਮੇਰੇ ਪੁੱਤ ਨੂੰ? ਕਿਉਂ ਉਹਦਾ
ਮੈਂ ਤੇ ਇੱਥੇ ਆ ਤੇ ਹੀ ਬੋਲਣਾ ਥਿੱਥਿਆ, ਮੈਂ ਤਦੋਂ ਬੋਲਦੀ ਨਹੀਂ ਸੀਗੀ, ਮੈਂ ਧੁੱਪ ਕਰਕੇ ਬੈਠੀ ਨਹੀਂ ਸੀ, ਤਦੀ ਨਹੀਂ ਸੀ ਬੋਲੀ। ਜਦੋਂ ਮੈਨੂੰ ਕੋਈ ਪੁੱਤ ਦਾ ਹੀ ਦਿੱਥਦਾ ਹੀ ਨਹੀਂ ਆ ਤੇ ਮੈਂ ਫਿਰ ਬੋਲਣਾ ਹੀ ਆ।
ਨਹੀਂ
ਫਿਰ ਤੇਰਾ ਹੀ ਮੁੰਡਾ ਕਹਿੰਦਾ ਬੋਲਿਆ ਤਰ ਬੋਲਿਆ ਤਰ।
ਨਹੀਂ, ਇੰਨੀ ਸਮਝ ਨਹੀਂ ਆਉਂਦੀ ਵੀ ਜੇ ਮੈਂ ਥੱਥੀ ਆ ਤੇ ਲੜਿਆ ਹੀ ਘੱਟ ਕਰਾਂ।
ਇਹੋ ਜਿਹੀਆਂ ਜ਼ਿਆਦਾ ਲੜਦੀਆਂ ਵਾ ਇਹ।
ਤੂੰ ਦੱਸ ਹੁਣ, ਮੇਰੇ ਨਾਲ ਤੂੰ ਤਬਦੀ ਖਾਣੀ, ਰੋਟੀ ਖਾਣੀ ਤੇ ਇਹਨਾਂ ਖਾਣੀ।
ਹਾਏ ਨੀ, ਆ ਕੀ ਲੈ ਆਈ ਤੂੰ?
ਹਾਂ, ਨੀ ਨੀ ਤਬਦੀ ਆ।
ਫੜਾ ਭਰ ਭਰ ਕੇ ਰੱਖ ਲੋ ਕੜਾਈਆਂ ਹੁਣ। ਇੱਕ ਪਾਸੇ ਮੈਂ ਆਹ ਧਰ ਦਿੰਨੀ, ਇੱਕ ਪਾਸੇ ਹਾਂ ਧਰ ਲੋ, ਚਾਰ ਦਿਨ ਖਾਂਦੇ ਰਵਾਂਗੇ।
ਹਾਂ, ਆ ਆ ਤੂੰ ਤਿਲ ਕੇ ਦੇ ਮੇਰੇ ਹੱਥਾਂ ਨੂੰ ਥੁੱਤ ਨੀ।
ਨੀ ਭੈਣਾ, ਛਿੱਲ ਕੇ ਦੇ, ਸੱਤ ਸੱਤ ਸਬਜ਼ੀਆਂ ਵਾਰਾ ਖਾਂਦੀਆਂ ਇੰਨੀ ਮਹਿੰਗਾਈ ਦੇ ਵਿੱਚ। ਹੱਦ ਹੋ ਗਈ ਤੇਰੇ ਵਾਲੀ। ਸੌ ਸ਼ਦੈਣਾ ਦੀ ਤੂੰ ਸ਼ਦੈਣਾ, ਤੈਨੂੰ ਸਬਜ਼ੀਆਂ ਦਾ ਬੜਾ ਪਤਾ ਵੀ ਮੈਂ ਆਹ ਨਹੀਂ ਖਾਣੀ ਤੇ ਆਹ ਖਾਣੀ ਆ। ਹੱਦ ਹੋ ਗਈ ਬਲਜੀਤ ਇਹਦੇ ਵਾਲੀ।
ਹਰ ਵਾਰੀ ਤੇ ਦੇਣ ਤੇ ਦੇਣ ਦਿੰਦੀ, ਹੁਣ ਮੈਂ ਤੇਰੇ ਮੁੰਡੇ ਨੂੰ ਦੱਸਦੀ ਨਾ ਜਾ ਤੇ।
ਜਾ ਦੱਸ ਦੇ, ਸ਼ਦੈਣ ਤੋਂ ਤਾਂ ਤਾਂ ਵਾ ਤੂੰ।
ਮੰਮੀ, ਸ਼ਦੈਨ ਨੀ ਗੀ, ਦੇਣ ਆ ਦੇਣ। ਜਿਹਦਾ ਲੋਕੀ ਕਹਿੰਦੇ ਨਾ ਸ਼ਦਾਈ ਨੀ ਦਾਈ ਆ, ਇਹ ਦੇਣ ਵਾ। ਇਹਨੂੰ ਪਤਾ ਸਾਰਾ ਹੀ ਆ ਤੇ ਜਾਣ ਕੇ ਸ਼ਦਾਈਆਂ ਵਾਂਗੂ ਕਰਦੀ ਰਹਿੰਦੀ। ਨਹੀਂ ਤੇ ਇਹਨੂੰ ਕੀ ਲੋੜ ਸੀ ਆਹ ਸਬਜ਼ੀ ਬਣਾਉਣ ਦੀ? ਆ ਵੇਲਾ ਆਹ ਸਬਜ਼ੀ ਬਣਦੀ ਵੇਖ ਕੇ ਆਹ ਵੀ ਲੈ ਆਈ ਆ ਵੀ ਮੈਂ ਆਪਣੀ ਵੱਖਰੀ ਸਬਜ਼ੀ ਬਣਾਉਣੀ, ਅੱਡ ਹੋਣਾ ਚਾਹੁੰਦੀ ਆ ਉਹ।
ਇਹ ਕਹਿੰਦੀ ਨਾ ਮੈਂ ਦੱਸਣ ਲੱਗੀ ਤੇਰੇ ਮੁੰਡੇ ਨੂੰ, ਹੁਣ ਮੈਂ ਦੱਸ ਕੇ ਨਹੀਂ ਤੇਰੇ ਪਿਓ ਨੂੰ ਬਾਹਰ ਜਾ ਕੇ ਵੀ ਇਹਨਾਂ ਨੂੰ ਕਰਦੇ ਦਫਾ ਸ਼ਾਮਾਂ ਤੱਕ, ਇਹ ਧਰ ਲੋ ਸਬਜ਼ੀਆਂ ਆਪੋ ਆਪਣੀਆਂ ਤੇ ਖਾ ਲੋ, ਸਾਡੀ ਨਾ ਪਕਾਇਓ ਤੇ ਨਾ ਹੀ ਖਾਣੀ ਜੇ, ਅਸੀਂ ਆਪੇ ਆਪਣੀ ਬਣਾ ਕੇ ਪਕਾ ਕੇ ਖਾ ਲਾਂਗੇ, ਗਲੋਂ ਲੱਥੋ ਸਾਡੋ ਕਿਸੇ ਤਰ੍ਹਾਂ।
ਮਾਤਾ ਸਾਡੀ ਉਹਨੂੰ ਸ਼ਦੈਨ ਸ਼ਦੈਨ ਕਹਿੰਦੀ ਆ ਤੇ ਆਪ ਕਿਹੜੀ ਘੱਟ ਸ਼ਦੈਨ ਵਾ। ਉਸ ਵੇਲੇ ਬੁੱਢੇ ਦੇ ਕੰਨ ਭਰਨ ਚੱਲ ਗਈ ਆ ਤੇ ਬੁੱਢਾ ਆ ਜੇ ਸਾਡੇ ਸਿਰ 'ਚ ਮਾਰੇ ਕੋਹ। ਲੜਾਕੀ ਤੇ ਇਹ ਵੀ ਬੜੀ ਆ, ਇਸੇ ਕਰਕੇ ਮੈਂ ਗੂੰਗੀ ਵੇਖ ਕੇ ਲਿਆਂਦੀ, ਮੈਨੂੰ ਕੀ ਪਤਾ ਉਹਦੀ ਜ਼ੁਬਾਨ ਐਡੀ ਲਮਕਦੀ ਆ।
ਲੈ ਵੀ ਇੰਨਾ ਸਤਾਅ ਵਾ ਨਾ ਇਹਨਾਂ ਦੋਵਾਂ ਦਾ। ਇੱਕ ਤੇ ਮੇਰਾ ਬੰਦਾ ਨਹੀਂ ਹੈਗਾ ਕਾਹੇ ਜੋਗਾ, ਜੇ ਮੇਰੀ ਇਹ ਮੰਨੇ ਨਾ ਤੇ ਇਹਨਾਂ ਨੂੰ ਦਫਾ ਹੀ ਕਰ ਦਈਏ ਗਾਂ, ਇਹਨਾਂ ਨੂੰ ਅੱਡ ਹੀ ਕਰ ਦਈਏ।
ਲੈ ਆ ਗਈ ਉਹ ਨਵਾਂ ਹੀ ਸੋਲਾ ਲੈ ਕੇ ਕੋਈ। ਇਹਦੀ ਪਹਿਲੋਂ ਸੁਣ ਲਾਂ ਇਹ ਕੀ ਆਂਦੀ। ਹਾਂਜੀ ਮਹਾਰਾਜ, ਖਬਰ ਲਿਆਈ ਕੋਈ?
ਖਬਰ ਨਹੀਂ ਲਿਆਈ, ਖਬਰਾਂ ਲਿਆਈ ਆ।
ਹਾਂ, ਤੇ ਤੂੰ ਖਬਰਾਂ ਹੀ ਲਿਆਉਣੀਆਂ ਵਾ ਮੇਰੇ ਵੱਲ। ਤੈਨੂੰ ਇੱਕ ਤੇ ਇੰਨਾ ਨਹੀਂਗਾ ਵੀ ਮੈਂ ਚਾਹ ਲੈ ਜਾ ਜਾਂ ਪਾਣੀ ਲੈ ਜਾ, ਬੰਦਾ ਸ਼ਰਬਤ ਬਣਾ ਲਿਆਉਂਦਾ, ਤੇ ਤੂੰ ਖਬਰਾਂ ਹੀ ਲੈ ਕੇ ਆਉਣੀਆਂ ਮੇਰੇ ਵੱਲ।
ਦੋ ਜਾਣੀਆਂ ਚੌਂਕੇ 'ਚ ਵੜੀਆਂ ਤੇ ਲੜ ਲੜ ਮਰ ਚੱਲੀਆਂ ਵਾ, ਤੇ ਮੇਰੀ ਵਾਰੀ ਉੱਥੇ ਆਊਗੀ ਕੁਛ ਬਣਾਉਣ ਦੀ ਤੇ ਫੇਰ ਹੀ ਮੈਂ ਕੁਛ ਬਣਾ ਕੇ ਲਿਆਉਂਗੀ।
ਨਹੀਂ ਤੇ ਤੂੰ ਰਹਿ ਹੀ ਮੇਰੇ ਲਾਗੇ, ਤੂੰ ਅੰਦਰ ਕਾਹਨੂੰ ਚੌਂਕੇ 'ਚ ਵੜਨਾ? ਉਹਨਾਂ ਨੂੰ ਕਰਨ ਦੇ ਜੋ ਰੋਣਾ ਧੋਣਾ ਕਰਦੀਆਂ।
ਅੱਛਾ, ਤੁਸੀਂ ਗਰਮੀ 'ਚ ਕੰਮ ਕਰਨ ਡਏ ਆ ਤੇ ਮੈਂ ਐਵੇਂ ਗਰਮੀ 'ਚ ਮਰੀ ਜਾਵਾਂ ਨਾਲ ਵਾਧੂ ਹੀ।
ਤੇ ਕੋਈ ਨਹੀਂ, ਤੂੰ ਉੱਥੇ ਛਾਵੇਂ ਬਹਿ, ਮੈਂ ਤੇਰੀ ਪੱਖੀ ਝੱਲਦਾ।
ਪੱਖੀ ਝੱਲਣੀ ਆ, ਲੜੀ ਜਾਂਦੀਆਂ ਜੇ, ਨਾ ਹਾਸੇ ਗੱਲਾਂ ਪਾਓ, ਨਾ ਮੈਨੂੰ ਇਹੋ ਜਿਹੀਆਂ ਗੱਲਾਂ ਦੱਸੋ, ਮੈਂ ਬਹੁਤ ਦੁਖੀ ਹੋਈ ਆ।
ਤੇ ਕੀ ਕਰਾਂ ਹੁਣ ਮੈਂ?
ਕਰਨਾ ਕੀ, ਇਹਨਾਂ ਨੂੰ ਦਫਾ ਕਰ ਦੋ, ਇਹਨਾਂ ਨੂੰ ਅੱਡ ਕਰ ਦੋ। ਸ਼ਾਮ ਦੀ ਰੋਟੀ ਇਹਨਾਂ ਦੀ ਵੱਖੋ ਵੱਖ ਹੋਵੇ, ਮੈਂ ਤੇ ਇਹ ਗੱਲ ਕਹਿੰਦੀ ਓ।
ਘਰ ਦਾ ਨਵਾਂ ਤਾਜ਼ਾ ਕੱਢਣਾ ਕੋਈ?
ਨਵਾਂ ਤਾਜ਼ਾ ਕੋ ਕੱਢਣਾ ਵਾ, ਸਾਰੀ ਦੁਨੀਆ ਅੱਡ ਹੁੰਦੀ ਆਈ ਆ।
ਦੋ ਤੇ ਦੋ ਨਵਾਂ ਵਾਂ, ਕੀ ਗੱਲ ਜ਼ਿਆਦੀਆਂ ਵਾ ਇਹ? ਹੈ
ਅੱਜ ਕੱਲ ਦੇ ਜ਼ਮਾਨੇ 'ਚ ਤੇ ਇੱਕ ਨਹੀਂ ਮਾਨ ਤੇ ਦੋ ਤੇ ਅੱਗੇ ਹੀ ਜ਼ਿਆਦੀਆਂ ਹੁੰਦੀਆਂ, ਕੱਲਾ ਇੱਕ ਤੇ ਦੋ ਯਾਰਾਂ ਆਂਦੇ ਜਿੱਦਾਂ ਆਂਦੇ ਹੁੰਦੇ ਆ, ਉਹ ਤੇ ਦੋ ਹੀ ਨਹੀਂ ਸਮਾਉਂਦੀਆਂ ਕਿਤੇ।
ਯਾਰਾਂ ਬਣ ਕੇ ਵਿਖਾਲਣ ਡਈਆਂ ਹਰੇ।
ਆਹੋ ਕਿ ਦੋ ਗਿਆਰਾਂ ਹੀ ਹੁੰਦੇ ਆ।
ਦਵਿੰਦਰ, ਇਹ ਗੱਲ ਦਾ ਚੇਤਾ ਭੁੱਲ ਜਾ, ਮੈਂ ਆਪਣੇ ਜੀਂਦਿਆਂ ਜੀ ਇਹਨਾਂ ਨੂੰ ਅੱਡ ਨਹੀਂ ਕਰਨਾ ਕਰਨਾ ਮੈਂ ਨਹੀਂ ਕਰਨਾ ਅੱਡ ਇਹਨਾਂ ਨੂੰ।
ਕਿਉਂ? ਇਹਨਾਂ ਨੂੰ ਅੱਡ ਨਹੀਂ ਹਾਏ, ਤੇ ਫਿਰ ਉਹਨਾਂ ਦੀ ਪੂਜਾ ਕਰੋ, ਉਹਨਾਂ ਨੂੰ ਮੰਜੀਆਂ ਤੇ ਬਾਲ ਕੇ, ਤੇ ਕੰਮ ਮੈਂ ਕਰਾਂ।
ਮਾਂ ਪਿਓ ਨੇ ਵੀ ਸਾਨੂੰ ਵੀ ਅੱਡ ਕੀਤਾ ਸੀ। ਅੱਡ ਪਤਾ ਕਦੋਂ ਕੀਤਾ ਸੀ? ਜਦੋਂ ਅਸੀਂ ਆਪਣੇ ਨਿਆਣੇ, ਉਹਨਾਂ ਨੇ ਮਾਂ ਸਾਡੇ ਮਾਂ ਪਿਓ ਨੇ ਆਪਣੇ ਪੋਤੇ ਵਿਆਹ ਲਏ ਸੀ, ਫਿਰ ਅੱਡ ਕੀਤਾ ਸੀ।
ਤੇ ਅਸੀਂ ਚੰਗੇ ਹਾਂ, ਅਸੀਂ ਸਿਰ ਦਈ ਗਏ ਹਾਂ ਉਖਲੀ 'ਚ, ਜਿਹੜਾ ਕੰਮ ਆਖਿਆ ਉਹੋ ਹੀ ਕੀਤਾ, ਕਹਿਣ ਤੋਂ ਬਗੈਰ ਇਸ ਵਾਸਤੇ ਉੱਠ ਉੱਠ ਕੇ ਸਾਰੇ ਕੰਮ ਕੀਤੇ। ਇਹਨਾਂ ਨੂੰ ਤੇ ਆਖਿਆ ਵੀ ਨਹੀਂ ਲੱਗਦੀ, ਇਹਨਾਂ ਨੇ ਆਪਣੀਆਂ ਖਾਣੀਆਂ, ਉਹ ਨੀ ਇਹਨਾਂ ਕੋਲ ਪਕਾ ਕੇ ਖਾ ਹੁੰਦੀਆਂ। ਹੁਣ ਤੇ ਕੰਮ ਹੀ ਨਹੀਂ ਕੋਈ ਰਹਿ ਗਏ।
ਜੋ ਇਹ ਮਰਜ਼ੀ ਆਖੀ ਜਾਣ, ਇਹਨਾਂ ਦੀ ਇੱਕ ਕੰਨ ਸੁਣ ਤੇ ਦੂਜੇ ਕੰਨ ਕੱਢ ਦੇ, ਇਹਨਾਂ ਦੀ ਗੱਲ ਤੇ ਅਸਰ ਨਾ ਕਰ।
ਪਰ ਮੇਰੇ ਸਿਰ ਤੋਂ ਪਾਣੀ ਲੰਘ ਗਿਆ ਜੇ, ਤੁਸੀਂ ਹੁਣ ਇਹ ਕੰਮ ਕਰਕੇ ਵੇਖ ਲਓ ਭਲਾ।
ਨਹੀਂ, ਪਾਣੀ ਲੰਘਣ ਕਿਉਂ ਦੇਣਾ ਵਾ? ਪਾਣੀ ਨੂੰ ਆਪਾਂ ਬੰਨ ਮਾਰਦੇ। ਤੂੰ ਰਸੋਈ ਵੱਲ ਨਹੀਂ ਜਾਣਾ, ਕਰਦੇ ਇਹਨਾਂ ਨੂੰ ਜੋ ਕਰਦੀਆਂ ਇਹ।
ਤੇ ਫਿਰ ਪੀ ਲਓ ਮਿੱਠਾ ਪਾਣੀ ਤੇ ਨਾਲੇ ਪੀ ਲਓ ਫਿਰ ਚਾਹ।
ਚੰਗਾ ਪੀ ਲਾਂਗੇ, ਤੂੰ ਉਧਰ ਅੰਦਰ ਨਹੀਂ ਹੋ ਜਾਣਾ ਉਹਨਾਂ ਦੇ ਲਾਗੇ। ਅੱਡ ਕਰਦੇ ਇਹਨਾਂ ਨੂੰ ਪਹਿਲੋਂ। ਕੱਲ ਇਹ ਜੀ ਆਈਆਂ, ਅੱਜ ਇਹਨਾਂ ਨੂੰ ਅੱਡ ਕਰਤਾ। ਵਾਹ ਵਾਹ, ਉਹ ਕਹਿੰਦਾ ਜੀ ਤੇ ਮੈਂ ਵੀ ਨਹੀਂ ਕਰਦਾ, ਜੋ ਮਰਜ਼ੀ ਇਹ ਕਰ ਲੈਣ।
ਮੇਰੇ ਲੋ ਲੋ ਦੇ ਅਤਰੂ ਮੋਤਲੇ ਆ ਤੇ ਦਲ ਥੋਨੀ ਤੇ ਦੋਲੇ ਮਾਰੀ ਜਾਣੀਆਂ।
ਤੇ ਮੈਨੂੰ ਬੰਦੇ ਮਾਰ ਲੈਂਦੇ ਆ ਦੋ ਕੁ।
ਬੰਦੇ ਤੇ ਮਾਰਨੇ ਉਹਨੂੰ, ਭਾਬੀ ਨੂੰ ਦੋਲੀ ਮਾਰਦੇ ਆਪਣੀ ਨੂੰ।
ਉਹ ਵਿੱਚ ਆਉਣ ਨਹੀਂ ਡਈ।
ਤੇ ਉਹਨਾਂ ਵਾਰੀ ਲਾ ਨਾ ਇੱਥੇ। ਤੂੰ ਉੱਥੇ ਤੇ ਤੂੰ ਇੱਥੇ ਨਹੀਂ ਦੋਲੀ ਮਾਰਨੀ, ਤੂੰ ਸਿੱਧੀ ਜਾ ਤੇ ਮਾਰ ਉਹਨੂੰ ਜਾ ਤੇ ਚੱਲ ਉੱਥੋਂ।
ਇਹ ਚ ਕੀ- ਤੂੰ ਮੈਨੂੰ ਗੇਮ ਖੇਡ ਲੈਣ ਦੇ, ਰੌਲੀ ਨਾ ਪਈ ਆ।
ਮੇਰੇ ਅਤਰੂ ਮੁੱਤ ਦਾਣੇ ਆ ਤਲ ਨਾ।
ਤੇ ਤੂੰ ਪਾਣੀ ਪੀ ਲਈ ਹੋਰ।
ਪਾਣੀ ਵੀ ਤੇ ਨਹੀਂ ਇੱਥਾਂ ਤੇ ਨਹੀਂ ਨਾ ਦਾਣਾ ਤੂੰ ਤਲ।
ਤੇ ਕੀ ਕਹਿਣਾ ਵਾ?
ਤੂੰ ਉਹਨੂੰ ਕਹਿ ਵੀ ਅੱਡ ਹੋਣਾ ਵਾ ਅਸੀਂ ਅਸੀਂ ਆਪਣੀ ਆਪਣੀ ਲੋਤੀ ਬਾਇਆ ਕਰਨੀ, ਆਪਣੀ ਤਬਦੀ ਬਾਇਆ ਕਰਨੀ। ਤਲ ਮੈਂ ਤਿਮਲਾ ਮਿਰਚਾਂ ਪਾਈਆਂ ਸੀ ਨਾ, ਉਹਨੇ ਮੈਨੂੰ ਬੜੀਆਂ ਦੱਲਾਂ ਦਿੱਤੀਆਂ ਸੀ। ਅੱਜ ਹੁਣ ਉਹਨੇ ਤੋਰੀਆਂ ਪਾਉਣੀਆਂ, ਮੈਂ ਉਹਨੂੰ ਬੜੀਆਂ ਦੱਲਾਂ ਤਰਨੀਆਂ ਸੀ। ਸਿੱਧੀ ਜਿਹੀ ਤਲ ਈ ਓ, ਰਾਤ ਨੂੰ ਲੜਾਈ ਬਹੁਤ ਹੋਣੀ ਓ।
ਤੂੰ ਲੜ ਲੈ ਪਰ ਅੱਡ ਨਾ ਹੋ।
ਹੁਣੇ ਮੈਂ ਲੜੀ ਆ ਥੋੜਾ ਜਿਹਾ, ਪਰ ਉਹਨਾਂ ਨੂੰ ਅਤਰ ਨਹੀਂ ਹੁੰਦਾ। ਤੂੰ ਉੱਥੇ ਤਲ।
ਅੱਡ ਅੱਡ ਪਿਆ ਮੈਨੂੰ ਵੀ ਕੰਮ ਕਰਨਾ ਪੈਣਾ ਵਾ।
ਮੈਂ ਅੱਡ ਹੋਣਾ ਹੀ ਬਾਤ। ਮੈਂ ਤਬਦੀ ਬੋਂਡੀ ਸੀ, ਮੈਨੂੰ ਪਤਾ ਮੇਰੇ ਹੱਥ ਤੇ ਥੁੱਤ ਤਾਦੀ ਉਹ ਅਰਬੀ। ਮੈਂ ਮੰਮੀ ਨੂੰ ਕਿਹਾ ਤਿਲ ਦੇ ਤਿਲ ਦੇ ਨਹੀਂ ਹੱਥੇ ਲੱਦਦੀ। ਉਹ ਕਹਿੰਦੀ ਮੈਂ ਦਿੱਤਨ ਤੱਲੀ ਦਾ ਨੂੰ ਡਰੀ ਨੂੰ ਤੇ ਮੈਂ ਦੱਸਿਆ
ਉਹਦਾ ਉਹਨੂੰ ਤੇ ਸਮਝ ਆ ਗਈ ਤੇਰੀ।
ਟੋਂਦੀ ਨਹੀਂ ਹੁਣ ਤਲ ਉੱਥ।
ਮੈਂ ਨਹੀਂ ਆਣਾ।
ਤਿੱਦਾ ਉਹਦੇ ਆਦਾ ਆ ਤੇਰੇ ਬੰਦੇ ਦੇ ਮੈਂ ਤੁੱਤ ਤੇ ਲੈ ਚੱਲੀ ਆਦਾ।
ਮੈਂ ਤੈਨੂੰ ਗੋਲੀ ਮਾਰ ਦੇਣੀ ਓ।
ਹੂੰ ਮੈਂ ਤੈਨੂੰ ਮਾਰਨੀ ਆਦਾ ਉੱਤੇ ਕੇ।
ਮੈਨੂੰ ਸੌ ਲੈਣ ਦਸ ਮਿੰਟ।
ਤੇਤੀ ਆ ਜਾ।
ਆਉਣਾ ਆਉਣਾ।
ਤੂੰ ਡਰਦਾ ਨਾ ਭਾਬੀ ਤੋਂ?
ਮੈਂ ਡਰਦਾ ਡੁਰਦਾ ਨਹੀਂ ਆ। ਅੱਡ ਹੋ ਗਏ ਮਰਜ਼ੀ ਕੰਮ ਕਰਨਾ ਪੈਣਾ, ਉਹਦਾ ਡੈਡੀ ਕੰਮ ਕਰੀਦਾ ਸਾਰਾ।
ਤੇ ਤੂੰ ਤਮ ਤਾਂ ਨਾ ਇੱਥੇ ਸਾਨੂੰ ਤੇ ਤਰਨਾ ਹੀ ਪੈਂਦਾ ਵਾ। ਤਲ ਦੇ ਮੈਂ ਤਮ ਤਰੂ, ਤੂੰ ਵੀ ਤਮ ਤਰਨੇਗਾ। ਤਲ ਪਹਿਲਾਂ ਲਾ ਰੋ ਉਹਦੇ ਨਾਲ ਜਾ ਤੇ ਤਲ ਆ ਜਾ।
ਮੈਂ ਜਨਾਨੀ ਨਾਲ ਲੜੂ ਚੰਗਾ ਲੱਗਦਾ ਵਾ?
ਤੰਦੇ ਲੱਦੀ ਜਾਂਦਾ ਆ ਜਾ, ਉਹਨੂੰ ਪਤਾ ਲੱਦੇ ਵੀ ਇਹਦੀ ਤਪੋਤ ਵਿੱਚ ਇਹਦਾ ਘਰ ਵਾਲਾ ਵਾ।
ਉਹ ਨਹੀਂ ਚੰਗੇ ਲੱਗੀਦਾ, ਬਾਹਰ ਗੱਲਾਂ ਹੁੰਦੀਆਂ ਵਾ।
ਬਾਹਰ ਦਲ ਨਹੀਂ ਦਾਣੀ ਜੇ ਤੂੰ ਲੜੇਂਦਾ ਤੇ ਜੇ ਤੂੰ ਨਾ ਲੜਿਆ ਫਿਰ ਮੈਂ ਤੋਥੇ ਤਰ ਕੇ ਨਾਲ ਲੜਨਾ ਹੀ ਉਹਦੇ ਨਾਲ।
ਲੜਨ ਉਹਨੂੰ ਉਦਾਂ ਹੀ ਕੁੱਟ-ਕੁੱਟ ਲੈ ਭਾਬੀ ਨੂੰ, ਤੂੰ ਪੈ ਜਾ।
ਅੱਧਾ ਤੇ ਮੇਰੀਆਂ ਦੱਲਾਂ ਦਾਰੇ ਪਿੰਡ ਤੇ ਧੁੰਮ ਜਾਣਾ ਤੇ ਤੂੰ ਅੰਦਰ ਤੁੱਤਾ ਰਹੇ, ਇਹਨਾਂ ਨੂੰ ਦੋਲੀਆਂ ਮਾਰਦਾ ਰਵੇਂ।
ਤਾਂ ਬੰਦੇ ਨੇ ਕੁੱਟਿਆ ਗੱਲ ਜ਼ਿਆਦਾ ਵੱਧਦੀ ਹੈ ਨਾ ਫਿਰ।
ਤੁੱਤਣਾ ਥੋੜਾ ਉਦੋਂ ਦਲ ਤਾਨੀ ਆ ਵੀ ਅੱਜ ਅੱਬੀ ਬਾਨੀ ਆ। ਚਲੋ ਉਠ।
ਜੋ ਮਰਜ਼ੀ ਬਣਾ ਲਾ ਜਾ।
ਦਾ ਫਿਰ ਮੈਂ ਅੱਜ ਫਿਰ ਨਾ ਲੈ ਤੋਂ ਲੈਣ ਤੇ ਲੋਤੀ ਥਾਂ ਤੇ ਆਉਣੀ, ਮੈਂ ਤਾਂ ਥਾਣੀ ਐਨੀ।
ਤੇ ਖਵਾ ਲਿਆਉਂਗਾ।
ਹੂੰ ਚਾ ਦਫਾ ਹੁੰਦਾ ਰਿਹਾ ਫਿਰ।
ਇਹਦੀ ਤੇ ਲੜਾਈ ਨਹੀਂ ਮੁੱਕਦੀ, ਰੋਜ਼ ਲੜ ਪੈਂਦੀ, ਰੋਜ਼ ਲੜ ਪੈਂਦੀ। ਲੈ ਵੀ ਇੱਕ ਧੰਨ ਵਾ, ਚੰਗਾ ਭਾਬੀ ਨਾਲ ਲੜਦੀ ਆ, ਉਹਨੇ ਰਿਸ਼ਤਾ ਕਰਾਇਆ ਸੀ। ਆ ਸੁਣੀ ਜਾਵੇ ਹੁਣ ਇਹਦੀਆਂ ਗੱਲਾਂ।
ਬੱਲੇ ਬੱਲੇ ਬਾਪੂ ਬੜਾ ਡਿਆ ਹੀ ਵਟਾਂ ਪਾਉਣ ਸਿੱਧੀਆਂ ਕਰ ਕਰਕੇ। ਪਾਲਾ ਪਾਲਾ ਤਗੜਾ ਹੋਇਆ, ਜਵਾਨ ਬਣ ਜਾ ਤੂੰ ਤੇ ਹੁਣ। ਇਹਦੇ ਮੈਨੂੰ ਵੀ ਬੜੀ ਲੱਗੀ ਆ। ਜੇ ਮੈਂ ਉਧਰ ਨੂੰ ਚਲ ਗਿਆ ਨਾ ਤੇ ਬਾਪੂ ਨੂੰ ਕਹਿਣਾ ਆ ਜਾ ਪੁੱਤਰਾ ਤਗੜਾ ਹੋ ਗਏ। ਤੇ ਜੇ ਮੈਂ ਕਿਹਾ ਮੈਂ ਬਾਪੂ ਪਾਣੀ ਪੀਣਾ, ਉਹਨਾਂ ਨਾਲੇ ਪਾਣੀ ਪੀਆ ਨਾਲੇ ਮੇਰੇ ਵਾਸਤੇ ਲੈ ਆ। ਤੇ ਜਿੰਨਾ ਕੁ ਮੈਂ ਪਾਣੀ ਪੀਣਾ ਨਾ, ਮੁੜ ਕੇ ਰਹੀ ਨੇ ਦੂਣਾ ਤੀਣਾ ਮੇਰਾ ਬਾਹਰ ਕੱਢਣਾ ਵਾ। ਕੋਈ ਗੱਲ ਨਹੀਂ, ਇਹਨਾਂ ਘੜੀ ਹੋਰ ਵਾ। ਉੱਥੇ ਤੇ ਇਹਨੇ ਕੋਈ ਨਾ ਕੋਈ ਸੁਣਾ ਹੀ ਦੇਈ ਜਾਣਾ, ਇਹਨੇ ਕਿਹੜਾ ਟਿਕਣ ਦੇਣਾ ਵਾ। ਮਹਾਰਾਜ ਅੰਦਰ।
ਚੱਲ ਮਨਾ ਚੁੱਪ ਕਰਕੇ ਇੱਥੇ ਬੈਠਾ ਰਿਹਾ, ਵਾਹ ਵਗ ਨਹੀਂ ਡਈ ਆ, ਕਿਹੜੀ ਧੁੱਪ ਲੱਗੀ ਇੰਨੀ ਅੱਜ। ਕੰਮ ਤੇ ਮੇਰੇ ਹੋਰ ਨਹੀਂ ਮੁੱਕਣ ਦਿੰਦਾ ਬਾਪੂ, ਸੁਣਾ ਕੋਈ ਨਾ ਕੋਈ ਤਿਆਰ ਹੀ ਰਹਿਣਾ ਇਹਦਾ। ਉਹ ਤਗੜਾ ਹੋ ਜਾ, ਮਾਰ ਟੱਪ ਹੋਰ ਜ਼ੋਰ ਨਾਲ ਜਰਾ। ਆਹ ਵੇਖ ਕਿੱਡੀ ਕਈ ਰਾਲੀ ਚੱਲਦੀ ਬਾਪੂ ਦੇ ਹੱਥ 'ਚ ਓਏ। ਚੱਲ ਮਨਾ ਹੋਰ ਇੱਧਰ ਨੂੰ ਹੋ ਜਾ ਤੇ ਵੇਖ ਹੀ ਨਾ ਲਵੇ।
ਮੱਤ ਮਾਰ ਦਿੱਤੀ ਓ, ਕਿਤੇ ਪਾਣੀ ਘੁੱਟ ਲੈ ਕੇ ਨਹੀਂ ਆਈ। ਆਂਦੀ ਮੈਂ ਨੌਵਾਂ ਤੋਂ ਬੜੀ ਦੁਖੀ ਆ ਤੇ ਮੁੰਡਿਆਂ ਨੇ ਮੈਨੂੰ ਦੁਖੀ ਕੀਤਾ। ਮੈਂ ਕਿਹਾ ਨਿੰਬੂ ਤੋੜਾਂ ਇੱਕ ਤੇ ਸਕੰਜਵੀ ਬਣਾ ਕੇ ਪੀਵਾਂ। ਆ ਇਹਦੇ ਨਾਲ ਤਾਂ ਇੱਕੋ ਹੀ ਹੋਰ ਇੱਕ ਹੈ। ਉਹ ਕਾਂਡਿਆ ਧੁੱਪੇ ਬੈਠਾ ਹੋਇਓ। ਸਿਆਣੇ ਕਹਿੰਦੇ ਦੇ ਨਕੰਮੀ ਔਲਾਦ ਨਾ ਮਜ਼ਾ ਨਾ ਸਵਾਦ। ਇਹ ਆਂਦਾ ਵੀ ਕਿਤੇ ਬਾਪੂ ਨਾ ਮੈਨੂੰ ਵੇਖ ਲੇ। ਲੈ ਨਿੰਬੂ ਦੇ ਨਾਲ ਨਾਲ ਤੈਨੂੰ ਵੀ ਤੋੜ ਕੇ ਲਿਆਉਣਾ ਉਧਰੋਂ। ਤੂੰ ਜਿਹੜਾ ਇੱਥੇ ਬੈਠਾ ਦੱਸ ਧੁੱਪੇ ਬੈਠਾ ਈ ਓ, ਇੰਨਾ ਕੰਮ ਤੋਂ ਚਾਲੂ ਹੀ ਆਈ ਵੀ। ਹਾਂ ਹਾਂ।
ਵਾਹਿਗੁਰੂ।
ਜਾਂ ਇੱਥੇ ਜਿਉਂ ਬੈਠਾ ਜਾਂ ਘਰ ਜਾ ਕੇ ਛਾਵੇਂ ਬਹਿ ਮੇਰਾ ਪੁੱਤ, ਪੱਖੇ ਥੱਲੇ ਠੰਡਾ ਪਾਣੀ ਪੀ, ਏਸੀ 'ਚ ਬਹਿ, ਰੰਗ ਨਾ ਕਾਲਾ ਕਰਾ ਲਈ। ਬੰਦਾ ਤੁਸੀਂ ਰੱਖਿਆ ਮੌਜੀ ਠਾਕਰ ਡਿਆ ਮੌਜਾਂ ਲੈਣ ਡਿਆ ਆ ਕੇ।
ਤੇ ਬਾਪੂ ਤੇਰੇ ਭਣ ਮੈਂ ਵਿਹਲਾ ਬੈਠਾ ਇੱਥੇ। ਵਾਹ ਬਾਪੂ ਤੇਰੇ ਵਾਹ, ਨਾਲੇ ਮੈਂ ਇੱਥੇ ਰਾਖੀਆਂ ਕਰਾਂ ਨਿੰਬੂਆਂ ਦੀਆਂ, ਨਾਲੇ ਤੇਰੇ ਕੋਲ ਗੱਲਾਂ ਸੁਣਾ।
ਨਹੀਂ ਇੱਥੇ ਕੀ ਪੈਣ ਡਏ ਆ?
ਤੋਤੇ ਨਹੀਂ ਪੈਂਦੇ, ਤੋਤੀਆਂ ਪੈਂਦੀਆਂ ਇਹਨੂੰ।
ਕਿਹੜੀਆਂ ਤੋਤੀਆਂ ਪੈਂਦੀਆਂ?
ਆ ਜਿਹੜੀਆਂ ਨਹਿਰ ਤੇ ਬੀਬੀਆਂ ਲਈਆਂ ਨਾ ਕੰਮ ਕਰਨ, ਇਹ ਝੋਲੇ ਨੇ ਝੋਲੇ ਤੋੜ ਤੋੜ ਜਾਂਦੀਆਂ, ਭਜਾਈਆਂ ਹੀ ਮੈਂ ਅੱਗੇ ਦੋ ਵਾਰੀ ਉੱਥੋਂ।
ਓ ਮੈਨੂੰ ਤੇਰਾ ਫਿਕਰ ਮਾਰ ਕਰ ਲਿਆ। ਖਾਏ ਖਸਮਾਂ ਨੂੰ ਨਿੰਬੂ, ਤੇਰਾ ਰੰਗ ਕਾਲਾ ਹੋ ਜਾਣਾ ਧੁੱਪੇ, ਤੂੰ ਛਾਵੇਂ ਬਹਿ ਜਾ ਕੇ। ਤੂੰ
ਬਾਪੂ ਤੈਨੂੰ ਰੰਗ ਦੀ ਪਈ ਆ, ਉਹ ਜਿਹੜੇ ਲਾ ਕੇ ਗਏ ਨਾ ਨਿੰਬੂ, ਦਵਾਈ ਪਾ ਕੇ ਜਾਂਦੇ, ਜਿਹੜੇ ਫਾਰਮ ਵਾਲਿਆਂ ਨਾਲ ਗੱਲ ਕੀਤੀ ਆ, ਉਹ ਫਿਰ ਉਹਨਾਂ ਤੁਹਾਡੇ ਨਿੰਬੂ ਘਟ ਗਏ ਆ।
ਘਟ ਜਾਣਗੇ, ਮੈਂ ਆਪੇ ਘਾਟਾ ਪੂਰਾ ਕਰੂੰਗਾ। ਜਾ ਮੇਰਾ ਪੁੱਤ, ਉਹ ਜਿਹੜੀਆਂ ਲਿਆਂਦੀਆਂ ਨਾ ਵਿਆਹ ਕੇ, ਉਹਨਾਂ ਲਾਗੇ ਵਿਆਹ ਕਰੋ ਜਾ ਕੇ। ਉਹ
ਬਾਪੂ ਬਹਿਣ ਦੇ ਵੇਲੇ ਬਈ ਦੇ, ਹੁਣ ਕੰਮ ਨਾ ਕਰੀਏ।
ਨਹੀਂ ਨਹੀਂ ਕੰਮ ਨਹੀਂ ਕਰਨਾ ਪੁੱਤ, ਬੰਦਾ ਰੱਖਿਆ ਤੁਸੀਂ, ਕੋਈ ਗੱਲ ਹੀ ਨਹੀਂ। ਆ ਜਾ ਆ ਜਾ, ਮੈਂ ਲੱਗਾ ਵੇ ਨਿੰਬੂ ਪਾਣੀ ਬਣਾਉਣ ਆ, ਤੈਨੂੰ ਮੈਂ ਨਿੰਬੂ ਪਾਣੀ ਪਿਆਲਾ ਨਾਲੇ।
ਤੇਰੀ ਮਰਜ਼ੀ ਬਾਪੂ, ਫਿਰ ਹੁਣ ਫੇਰ ਨਾ ਮੈਨੂੰ ਕਹੀਂ ਹੁਣ ਮੈਂ ਵੇਲੇ ਕੰਮ ਡਿਆ ਕਰਨ ਇੱਥੇ ਬੈਠਾ।
ਆਹੋ ਆ ਜਾ, ਆ ਜਾ। ਆ ਨਹੀਂ ਬਹੁਤ ਸੋਹਣਾ ਕਿ ਬਹੁਤ ਸੋਹਣਾ, ਐਦਾਂ ਦੀ ਔਲਾਦ ਕਿਤੇ ਹਰ ਇੱਕ ਨੂੰ ਮਾਲਕ ਦਵੇ।